ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਭਾਗ ਦਸਵਾਂ। ਭਿਆਨਕਤਾ ਚਰਮ ਸੀਮਾ ਤੇ ਪਹੁੰਚ ਚੁੱਕੀ ਸੀ। ਪਿੱਛੇ ਲੱਖਾਂ ਦੀ ਗਿਣਤੀ ਵਿੱਚ ਫੌਜਾਂ ਤੇ ਅੱਗੇ ਚੜ੍ਹੀ ਹੋਈ ਸਰਸਾ ਨਦੀ। ਪੋਹ ਮਹੀਨੇ ਦੀ ਹੱਡ ਚੀਰਵੀਂ ਠੰਡ ਤੇ ਉੱਤੋਂ ਮੀਂਹ ਦਾ ਕਹਿਰ ਵਰਤ ਰਿਹਾ ਸੀ। ਸਰਸਾ ਨਦੀ ਨੂੰ ਪਾਰ ਕਰਦਿਆਂ ਕਈ ਸਿੰਘ ਸ਼ਹੀਦ ਹੋ ਗਏ। ਕੁਝ ਕੁ ਬਰਫੀਲੇ ਪਾਣੀ ਵਿੱਚ ਨਿਕਲ ਕੇ ਬਚੇ। ਸਾਰਾ ਪਰਿਵਾਰ ਹੀ ਖੇਰੂੰ ਖੇਰੂੰ ਹੋ ਗਿਆ। ਪ੍ਰਭਜੋਤ, ਬਾਪੂ ਜੀ, ਖੇਰੂੰ ਖੇਰੂੰ ਕੀ ਹੁੰਦਾ ਹੈ? ਗੁਰਮੁਖ ਸਿੰਘ, ਖੇਰੂੰ ਖੇਰੂੰ ਦਾ ਮਤਲਬ ਸਾਰੇ ਅਲੱਗ-ਅਲੱਗ ਹੋ ਕੇ ਨਿਖੜ ਗਏ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਰਸੋਈਏ ਨਾਲ sarhind ਵਿੱਚ ਨਿਕਲ ਗਏ। ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਤੇ ਹੋਰ ਸਿੰਘਾਂ ਨਾਲ ਦਿੱਲੀ ਵੱਲ ਚਲੇ ਗਏ। ਸਾਲਾਂ ਦੀ ਮਿਹਨਤ ਨਾਲ ਲਿਖੇ ਗਏ ਗ੍ਰੰਥ ਤੇ ਗੁਰੂ ਸਾਹਿਬ ਦੀਆਂ ਰਚਨਾਵਾਂ, ਸਾਰਾ ਸਾਹਿਤ ਸਰਸਾ ਦੀ ਭੇਂਟ ਹੋ ਗਿਆ। ਪ੍ਰਭਜੋਤ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਿਸ ਨਾਲ ਗਏ? ਗੁਰਮੁਖ ਸਿੰਘ, ਗੁਰੂ ਜੀ ਤੇ ਵੱਡੇ ਦੋ ਸਾਹਿਬਜ਼ਾਦੇ ਕੁਝ ਸਿੰਘਾਂ ਨਾਲ ਵਰਦੇ ਮੀਂਹ, ਭਿੱਜੇ ਕੱਪੜੇ ਤੇ ਭੁੱਖੇ ਢਿੱਡ ਰੋਪੜ ਪਹੁੰਚੇ ਤਾਂ ਅੱਗੋਂ ਪਠਾਣਾਂ ਨਾਲ ਮੁਕਾਬਲਾ ਕਰਨਾ ਪਿਆ। ਮੁਕਾਬਲਾ ਕਰਦੇ ਹੋਏ ਉਹ chamkour ਦੀ ਗੜ੍ਹੀ ਤੱਕ ਪਹੁੰਚ ਗਏ। ਗੁਰੂ ਸਾਹਿਬ ਦੇ chamkour ਪਹੁੰਚਣ ਦੀ ਖਬਰ ਜਦੋਂ sarhind ਪੁੱਜੀ ਤਾਂ ਨਵਾਬ ਨੇ ਉਸ ਵੇਲੇ ਆਪਣੀ ਸੈਨਾ chamkour ਭੇਜ ਦਿੱਤੀ ਤਾਂ ਕਿ ਰਾਤੋਂ ਰਾਤ ਗੁਰੂ ਜੀ ਨੂੰ ਘੇਰ ਕੇ ਫੜ ਲਿਆ ਜਾਵੇ। ਮਨਜੋਤ, ਉਹਨਾਂ ਨੇ ਗੁਰੂ ਜੀ ਨੂੰ ਫੜ ਲਿਆ ਸੀ? ਗੁਰਮੁਖ ਸਿੰਘ, ਨਹੀਂ ਪੁੱਤਰ, ਗੁਰੂ ਜੀ ਨੇ ਨਵਾਬ ਦੀ ਫੌਜ ਦਾ ਮੁਕਾਬਲਾ ਕਰਨ ਲਈ ਸਿੱਖਾਂ ਦੇ ਛੋਟੇ-ਛੋਟੇ ਜੱਥੇ ਗੜ੍ਹੀ ਦੇ ਚਾਰੋਂ ਪਾਸੇ ਖੜ੍ਹੇ ਕਰ ਦਿੱਤੇ। ਗੁਰੂ ਜੀ ਦੋਵੇਂ ਸਾਹਿਬਜ਼ਾਦੇ ਤੇ ਭਾਈ ਦਇਆ ਸਿੰਘ, ਭਾਈ ਸੰਗਤ ਸਿੰਘ ਨੇ ਉੱਪਰਲੀ ਮੰਜ਼ਿਲ ਤੇ ਮੋਰਚੇ ਸੰਭਾਲੇ। ਦਸ ਲੱਖ ਦੀ ਫੌਜ ਨਾਲ ਚਾਲੀ ਕੁ ਸਿੰਘ ਮੁਕਾਬਲਾ ਕਰਨ ਲਈ ਤਿਆਰ ਹੋ ਗਏ। ਨਵਾਬ ਨੇ ਕਿਹਾ ਕਿ ਜੇਕਰ ਗੁਰੂ ਆਪਣੇ ਸਾਥੀਆਂ ਸਮੇਤ ਪੇਸ਼ ਹੋ ਜਾਵੇ ਤਾਂ ਉਹਨਾਂ ਦੀ ਜਾਨ ਬਖਸ਼ ਦਿੱਤੀ ਜਾਵੇਗੀ, ਪਰੰਤੂ ਗੁਰੂ ਜੀ ਨੇ ਇਸ ਦਾ ਜਵਾਬ ਤੀਰਾਂ ਦੀ ਬੁਛਾਰ ਕਰਕੇ ਦਿੱਤਾ। ਉਹਨਾਂ ਵੀ ਤੀਰਾਂ ਤੇ ਗੋਲੀਆਂ ਦੀ ਬੁਛਾਰ ਕੀਤੀ, ਪਰ ਗੜ੍ਹੀ ਦੀ ਦੀਵਾਰ ਨੇੜੇ ਆਉਣ ਦੀ ਕਿਸੇ ਦੀ ਹਿੰਮਤ ਨਾ ਪਈ। ਨਵਾਬ ਦੇ ਦੋ ਜਰਨੈਲਾਂ ਨੇ ਕੰਧ ਤੋਂ ਵੇਖਣ ਦੀ ਕੋਸ਼ਿਸ਼ ਕੀਤੀ, ਦੋਵੇਂ ਗੁਰੂ ਜੀ ਦੇ ਤੀਰਾਂ ਨਾਲ ਮਾਰੇ ਗਏ।
ਪ੍ਰਭਜੋਤ, ਫੇਰ ਤਾਂ ਗੁਰੂ ਜੀ ਜਿੱਤ ਹੀ ਗਏ। ਗੁਰਮੁਖ ਸਿੰਘ, ਪੁੱਤਰ ਅਜੇ ਲੜਾਈ ਖਤਮ ਨਹੀਂ ਹੋਈ ਸੀ। ਰਾਤ ਪੈ ਗਈ ਸੀ। ਪੋਹ ਦੀ ਠੰਡ, ਠੰਡੀ ਰਾਤ, ਗੜੀ ਦੀ ਕੱਚੀ ਤੇ ਗਿੱਲੀ ਮਿੱਟੀ, ਬਾਰਿਸ਼ ਵਿੱਚ ਭਿੱਜੇ ਕੱਪੜੇ, ਸਿੰਘ ਤੇ ਸਾਹਿਬਜ਼ਾਦੇ ਕੱਪੜੇ ਵਿਛਾ ਭੁੰਜੇ ਹੀ ਪੈ ਗਏ। ਪ੍ਰਭਜੋਤ, ਬਾਪੂ ਜੀ ਫੇਰ ਤਾਂ ਉਹਨਾਂ ਨੂੰ ਬੜੀ ਠੰਡ ਲੱਗਦੀ ਹੋਵੇਗੀ। ਗੁਰਮੁਖ ਸਿੰਘ, ਹਾਂ ਪੁੱਤਰ, ਪਰ ਰਾਤ ਨੂੰ ਹੀ ਥੋੜਾ ਆਰਾਮ ਕਰਨਾ ਸੀ, ਸਵੇਰੇ ਫੇਰ ਦੁਸ਼ਮਣਾਂ ਨਾਲ ਮੁਕਾਬਲਾ ਜੋ ਕਰਨਾ ਸੀ। ਗੁਰੂ ਸਾਹਿਬ ਤੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਸਵੇਰ ਦੇ ਯੁੱਧ ਬਾਰੇ ਸਲਾਹਾਂ ਕਰਦੇ। ਅੱਜ ਗੜੀ ਵਿੱਚ ਉਹ ਕੁਝ ਹੋਰ ਹੋਣਾ ਸੀ ਜੋ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ। ਮਨਜੋਤ, ਕੀ ਹੋਣਾ ਸੀ ਗੜੀ ਵਿੱਚ ਬਾਪੂ ਜੀ? ਗੁਰਮੁਖ ਸਿੰਘ, ਸਵੇਰ ਹੋਈ ਤੇ ਇੱਕ ਇੱਕ ਸਿੱਖ ਬਾਹਰ ਨਿਕਲਦਾ, ਹਜ਼ਾਰਾਂ ਦਾ ਮਾਰ ਕੇ ਮੁਕਾਬਲਾ ਕਰਦਾ ਹੋਇਆ ਸ਼ਹੀਦੀ ਪ੍ਰਾਪਤ ਕਰਦਾ। ਫੇਰ ਰਾਤ ਆਈ। ਗੁਰੂ ਜੀ ਨੇ ਸਿੰਘਾਂ ਗੁਰੂ ਜੀ ਨੂੰ ਸਿੰਘਾਂ ਨੇ ਬੇਨਤੀ ਕੀਤੀ ਕਿ ਸਾਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਓ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਸਾਰੇ ਹੀ ਮੇਰੇ ਸਾਹਿਬਜ਼ਾਦੇ ਹੋ। ਪ੍ਰਭਜੋਤ, ਗੁਰੂ ਜੀ ਸਿੱਖਾਂ ਨੂੰ ਵੀ ਸਾਹਿਬਜ਼ਾਦੇ ਜਿੰਨਾ ਪਿਆਰ ਕਰਦੇ ਸੀ? ਗੁਰਮੁਖ ਸਿੰਘ, ਉਹ ਸਾਹਿਬਜ਼ਾਦਿਆਂ ਤੇ ਪੁੱਤਰਾਂ ਨੂੰ ਇੱਕ ਬਰਾਬਰ ਸਮਝੇ ਸੀ ਤੇ ਕਹਿੰਦੇ ਸੀ ਸਾਰੇ ਹੀ ਮੇਰੇ ਪੁੱਤਰ ਹਨ। ਫਿਰ ਸਵੇਰ ਹੋਈ, ਫੇਰ ਯੁੱਧ ਸ਼ੁਰੂ ਹੋ ਗਿਆ। ਪੰਜ ਪੰਜ ਸਿੱਖਾਂ ਦੇ ਜੱਥੇ ਮੈਦਾਨੇ ਜੰਗ ਵਿੱਚ ਜਾਣ ਲੱਗੇ। sahibzada ajit singh ਦੀ ਅਠਾਰਾਂ ਸਾਲ ਦੀ ਉਮਰ ਸੀ। ਉਹਨਾਂ ਨੇ ਗੁਰੂ ਜੀ ਤੋਂ ਯੁੱਧ ਵਿੱਚ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਸਾਹਿਬਜ਼ਾਦੇ ਨੂੰ ਆਪਣੇ ਹੱਥੀਂ ਤਿਆਰ ਕਰਕੇ ਯੁੱਧ ਵਿੱਚ ਭੇਜਿਆ। ਭਾਵੇਂ ਉਹਨਾਂ ਨੂੰ ਪਤਾ ਸੀ ਕਿ ਸਾਹਿਬਜ਼ਾਦੇ ਨੇ ਮੁੜ ਵਾਪਸ ਨਹੀਂ ਆਉਣਾ। ਸਾਹਿਬਜ਼ਾਦੇ ਨੇ ਯੁੱਧ ਵਿੱਚ ਐਸੇ ਜੋਹਰ ਦਿਖਾਏ, ਮੁਗਲ ਫੌਜ ਵੀ ਘਬਰਾ ਗਈ। ਜਦੋਂ ਆਪ ਦੇ ਜੱਥੇ ਦੇ ਪੰਜੇ ਸਿੰਘ ਸ਼ਹੀਦ ਹੋ ਗਏ ਤਾਂ ਆਪ ਨੂੰ ਇਕੱਲਾ ਵੇਖ ਸਾਰੇ ਵੈਰੀ ਇਕੱਠੇ ਹੋ ਆਪ ਤੇ ਟੁੱਟ ਪਏ। ਆਪ ਬਹਾਦਰੀ ਨਾਲ ਮੁਕਾਬਲਾ ਕਰਦੇ ਹੋਏ ਸ਼ਹੀਦ ਹੋਏ। ਗੁਰੂ ਸਾਹਿਬ ਆਪ ਨੂੰ ਸ਼ਹੀਦ ਹੁੰਦੇ ਵੇਖ ਡੋਲੇ ਨਹੀਂ, ਸਗੋਂ ਉਸ ਅਕਾਲ ਪੁਰਖ ਦੀ ਧੰਨਵਾਦ ਕੀਤਾ। ਪ੍ਰਭਜੋਤ, ਇਹ ਤਾਂ ਛੋਟਾ ਸਾਹਿਬਜ਼ਾਦਾ ਇਕੱਲਾ ਰਹਿ ਗਿਆ ਨਾ ਬਾਪੂ ਜੀ? ਗੁਰਮੁਖ ਸਿੰਘ, ਵੱਡੇ ਵੀਰ ਨੂੰ ਵੇਖ ਛੋਟਾ ਸਾਹਿਬਜ਼ਾਦਾ ਗੁਰੂ ਜੀ ਕੋਲ ਆ ਗਏ ਤੇ ਯੁੱਧ ਵਿੱਚ ਜਾਣ ਦੀ ਆਗਿਆ ਮੰਗੀ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਅਜੇ ਛੋਟਾ ਹੈ। ਤਾਂ ਸਾਹਿਬਜ਼ਾਦੇ ਨੇ ਕਿਹਾ ਕਿ ਮੈਂ ਵੀ ਆਪਣੇ ਵੀਰ ਕੋਲ ਜਾਣਾ ਹੈ, ਮੈਂ ਕਦੇ ਉਸ ਤੋਂ ਬਿਨਾਂ ਨਹੀਂ ਰਿਹਾ। ਗੁਰੂ ਜੀ ਨੇ ਉਸ ਨੂੰ ਵੀ ਆਪਣੇ ਹੱਥੀਂ ਸ਼ਸਤਰ ਸਜਾ ਕੇ ਭੇਜਿਆ ਤੇ ਉਸਨੇ ਵੱਡੇ ਵੀਰ ਤੋਂ ਵੀ ਵੱਧ ਬਹਾਦਰੀ ਨਾਲ ਲੜਦਿਆਂ ਸ਼ਹੀਦੀ ਪ੍ਰਾਪਤ ਕੀਤੀ। chamkour ਦੀ ਜੰਗ ਵਿੱਚ ਦੋਵੇਂ ਸਾਹਿਬਜ਼ਾਦੇ ਤੇ ਪੰਜ ਸੰਤ ਸਿੱਖਾਂ ਨੂੰ ਛੱਡ ਕੇ ਸਾਰੇ ਸਿੱਖ ਸ਼ਹੀਦ ਹੋ ਗਏ। ਗੁਰੂ ਸਾਹਿਬ ਨੇ ਆਪਣੇ ਪੁੱਤਰਾਂ ਦੀ ਸ਼ਹੀਦੀ ਤੇ ਇੱਕ ਵੀ ਹੰਝੂ ਨਹੀਂ ਵਹਾਇਆ, ਸਗੋਂ ਪਰਮਾਤਮਾ ਦਾ ਧੰਨਵਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।